ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ "ਸੂਰਜ ਦੀ ਧੀ" ਦਾ ਅਗਲਾ ਕਾਂਡ ਅਠਾਰਾਂ। ਜਸਪ੍ਰੀਤ ਨੇ ਆਪਣੇ ਪਾਪਾ ਤੇ ਨਿੱਕੇ ਚੰਨੀ ਨੂੰ ਫੇਰ ਸਮਝਾਇਆ ਕਿ ਉਹ ਜਿੰਨਾ ਹੋ ਸਕੇਗਾ ਉਹਨਾਂ ਦੀ ਮਦਦ ਕਰਦੀ ਰਹੇਗੀ, ਪਰ ਚੰਨੀ ਨੂੰ ਚੰਗੇ ਨੰਬਰ ਲੈ ਕੇ ਪਾਸ ਹੋਣਾ ਜ਼ਰੂਰੀ ਸੀ। ਗੁਰਦੇਵ ਸਿੰਘ ਖੁਦ ਇਹੋ ਚਾਹੁੰਦਾ ਸੀ, ਪਰ ਉਹ ਘਰ ਨੂੰ ਹੋਰ ਵਧੀਆ ਬਣਾਉਣ ਦੀ ਇੱਛਾ ਵੀ ਰੱਖਦਾ ਸੀ। ਉਸ ਦੇ ਇਸ ਖਿਆਲ ਬਾਰੇ ਜਸਪ੍ਰੀਤ ਨੇ ਉਸ ਨੂੰ ਇਹ ਆਖ ਕੇ ਰੋਕ ਦਿੱਤਾ, ਪਾਪਾ, ਚੰਨੀ ਨੂੰ ਮੈਂ ਅਮਰੀਕਾ ਸੱਦ ਲੈਣਾ, ਤੁਸੀਂ ਵੀ ਉਧਰ ਹੀ ਇੱਕ ਦਿਨ ਆ ਜਾਣਾ, ਤੇ ਹੁਣ ਕਿਉਂ ਇਸ ਮਕਾਨ ਉੱਤੇ ਐਵੇਂ ਪੈਸੇ ਖਰਾਬ ਕਰਨੇ ਆ? ਹੁਣ ਤੀਕ ਵਧੀਆ ਲੰਘ ਗਈ ਅਤੇ ਕੁਝ ਹੋਰ ਸਾਲ ਹੁਣ ਵੀ ਲੰਘ ਜਾਣਗੇ। ਜੇ ਚੰਨੀ ਨੇ ਤੁਹਾਨੂੰ ਨਾ ਸੰਭਾਲਿਆ ਤਾਂ ਤੁਹਾਡਾ ਜਸਪ੍ਰੀਤ ਪੁੱਤਰ ਜਿਉਂਦਾ ਹੈ, ਸਮਝੇ ਪਾਪਾ? ਫਿਰ ਉਹ ਖੁੱਲ੍ਹ ਕੇ ਮੁਸਕਰਾਈ। ਗੁਰਦੇਵ ਸਿੰਘ ਨੇ ਅੱਖਾਂ ਭਰ ਕੇ ਜਸਪ੍ਰੀਤ ਨੂੰ ਗਲੇ ਨਾਲ ਲਾ ਲਿਆ। ਆ, ਤੂੰ ਮੇਰਾ ਸ਼ੇਰ ਪੁੱਤਰ ਹੈ, ਮੈਨੂੰ ਕਾਹਦਾ ਫਿਕਰ? ਉਹ ਮਸੀਂ ਬੋਲਿਆ। ਫਿਰ ਪਾਪਾ, ਇਹ ਸਕੀਮ ਹੈ, ਪਹਿਲਾਂ ਚੰਨੀ ਨੂੰ ਉਧਰ ਬੁਲਾਵਾਂ ਤੇ ਤਿੰਨ ਕੁ ਸਾਲ ਬਾਅਦ ਤੁਹਾਨੂੰ। ਹੁਣ ਇੱਥੇ ਇੱਕ ਕੁੜੀ ਰੱਖਣੀ ਹੈ ਜੋ ਤੁਹਾਡੀ ਰੋਟੀ ਬਣਾ ਕੇ ਦੇਵੇ। ਮਹੀਨੇ ਦੇ ਛੇ ਹਜ਼ਾਰ ਰੁਪਏ ਬਣਦੇ ਨੇ ਉਸ ਕੁੜੀ ਦੇ, ਤੇ ਮੈਂ ਉਸ ਦੀ ਪੂਰੇ ਦੋ ਸਾਲ ਦੀ ਤਨਖਾਹ ਤੁਹਾਡੇ ਖਾਤੇ ਵਿੱਚ ਜਮ੍ਹਾਂ ਕਰਵਾ ਰਹੀ ਹਾਂ। ਮੈਂ ਕੁੜੀ ਦੇ ਮਾਪਿਆਂ ਨਾਲ ਗੱਲ ਕਰ ਲਈ ਹੈ। ਉਹਦੀ ਮਾਂ ਸਵੇਰੇ ਤੁਹਾਡਾ ਖਾਣਾ ਬਣਾ ਜਾਵੇਗੀ ਤੇ ਸ਼ਾਮ ਦਾ ਖਾਣਾ ਉਹ ਕੁੜੀ ਬਣਾ ਜਾਵੇਗੀ, ਕਿਉਂਕਿ ਦਿਨੇ ਉਹ ਸਕੂਲ ਜਾਂ ਕਾਲਜ ਜਾਂਦੀ ਹੈ। ਛੁੱਟੀ ਵਾਲੇ ਦਿਨ ਉਹ ਆਪ ਆ ਕੇ ਸਾਰਾ ਕੰਮ ਕਰ ਜਾਇਆ ਕਰੇਗੀ। ਹਰ ਮਹੀਨੇ ਪਹਿਲੀ ਤਰੀਕ ਨੂੰ ਤੁਸੀਂ ਪੈਸੇ ਉਸਦੇ ਹੱਥ ਜ਼ਰੂਰ ਫੜਾਉਣੇ ਹੋਣਗੇ, ਇੱਕ ਦਿਨ ਵੀ ਟਪਾਉਣਾ ਨਹੀਂ। ਮੈਂ ਸਾਰਾ ਪ੍ਰਬੰਧ ਕਰ ਚੁੱਕੀ ਹਾਂ। ਪਰ ਮੈਂ ਔਖਾ ਸੌਖਾ ਹੋ ਕੇ ਕੰਮ ਕਰ ਲੈਣਾ ਸੀ ਪੁੱਤਰ। ਬਸ ਇਸ ਵਾਰ ਚੁੱਪ ਪਾਪਾ। ਚੰਗਾ, ਇਹ ਕੁੜੀ ਉਹ ਹੈ ਨਾ ਜੋ ਤੇਰੇ ਕੋਲ ਕਦੇ ਆ ਜਾਂਦੀ ਸੀ ਤੇ ਤੇਰੇ ਨਾਲ ਕੰਮ ਕਰਵਾਉਂਦੀ ਹੈ? ਹਾਂਜੀ ਹਾਂਜੀ, ਇਹਨਾਂ ਦੀ ਸਿਫਾਰਸ਼ ਬਲਵੀਰ ਸਿੰਘ ਚਾਚਾ ਜੀ ਨੇ ਪਾਈ ਸੀ, ਕਿਉਂਕਿ ਇਸ ਕੁੜੀ ਦੀ ਮਾਂ ਉਹਨਾਂ ਦੇ ਘਰ ਕੰਮ ਕਰਦੀ ਹੈ, ਜਸਪ੍ਰੀਤ ਨੇ ਆਖਿਆ। ਆ ਮਾਸਟਰ ਬਲਵੀਰ ਸਿੰਘ ਜੀ ਹੈ ਨਾ? ਹਾਂਜੀ, ਇਸ ਕੁੜੀ ਦਾ ਨਾਮ ਮਹਿਕ ਹੈ ਪਾਪਾ। ਮੇਰੇ ਹੁੰਦਿਆਂ ਹੀ ਉਹ ਕੰਮ ਸ਼ੁਰੂ ਕਰ ਦੇਵੇਗੀ, ਮਤਲਬ ਕੱਲ੍ਹ ਨੂੰ ਹੀ। ਮੇਰੇ ਜਾਣ ਤੋਂ ਬਾਅਦ ਹਰ ਮਹੀਨੇ ਵਕਤ ਸਿਰ ਪੈਸੇ ਲੜਕੀ ਦੀ ਮਾਂ ਨੂੰ ਜ਼ਰੂਰ ਦੇਣੇ ਆ। ਕੀ ਸਭ ਕੁਝ ਸਮਝ ਗਏ ਕਿ ਨਹੀਂ? ਹਾਂ ਹਾਂ ਹਾਂ, ਸਮਝ ਗਿਆ, ਤੂੰ ਫਿਕਰ ਨਾ ਕਰ ਪ੍ਰੀਤ, ਹਰ ਪਹਿਲੀ ਤਰੀਕ ਨੂੰ ਪੈਸੇ ਉਸਦੇ ਘਰ ਪੁੱਜ ਜਾਣਗੇ। ਮੇਰੇ ਪੁੱਤਰ ਨੇ ਮੇਰੇ ਖਾਤਰ ਬਹੁਤ ਹੀ ਸਾਰਾ ਪ੍ਰਬੰਧ ਕਰ ਲਿਆ ਫਿਰ। ਕਿਉਂ ਜੀ, ਤੁਸੀਂ ਤਾਂ ਕਦੇ ਆਪਣੇ ਬਾਰੇ ਸੋਚਦੇ ਹੀ ਨਹੀਂ ਕੁਝ। ਆਖ ਕੇ ਜਸਪ੍ਰੀਤ ਆਪਣਾ ਲਿਜਾਣ ਵਾਲਾ ਸਮਾਨ ਇਕੱਠਾ ਕਰਨ ਲੱਗ ਪਈ। ਨਿੱਕਾ ਚੰਨੀ ਉਸ ਦੀ ਮਦਦ ਕਰਨ ਲੱਗ ਪਿਆ। ਦੂਸਰੇ ਦਿਨ ਮਹਿਕ ਕੰਮ ਉੱਤੇ ਸ਼ਾਮ ਨੂੰ ਆ ਗਈ।
ਜਸਪ੍ਰੀਤ ਨੇ ਉਸ ਬੜੇ ਪਿਆਰ ਨਾਲ ਸਾਰਾ ਕੰਮ ਸਮਝਾਇਆ। ਮਹਿਕ ਕਾਲਜ ਵਿੱਚ B S C non medical ਦੇ ਪਹਿਲੇ ਸਾਲ ਵਿੱਚ ਸੀ। ਉਸ ਦਾ ਪਿਓ ਚੰਨਣ ਰਾਮ ਸ਼ਰਾਬੀ ਸੀ, ਜਿਸ ਦੀ ਮਿਲਟਰੀ ਵਿੱਚੋਂ ਉਸ ਨੂੰ ਥੋੜ੍ਹੀ ਜਿਹੀ ਪੈਨਸ਼ਨ ਮਿਲਦੀ ਸੀ। ਉਹਨੇ ਨਾਲ ਲੱਗਦੇ ਨਿੱਕੇ ਕਸਬੇ ਵਿੱਚ ਮਨਾਰੀ ਦੀ ਦੁਕਾਨ ਖੋਲ੍ਹੀ ਸੀ, ਪਰ ਉਸ ਦੁਕਾਨ ਦੀ ਸਾਰੀ ਆਮਦਨ ਉਹ ਸ਼ਰਾਬ ਵਿੱਚ ਲਾ ਦਿੰਦਾ ਸੀ। ਜਦੋਂ ਉਹ ਘਰ ਵੜਦਾ ਸੀ ਤਾਂ ਸ਼ਰਾਬ ਨਾਲ ਉਹ ਟੁੰਨ ਹੋਇਆ ਹੁੰਦਾ। ਉਸ ਦੀ ਪਤਨੀ ਸੀਮਾ ਉਸ ਨੂੰ ਖਾਣਾ ਖਵਾ ਕੇ ਮੰਜੇ ਉੱਤੇ ਪਾਉਂਦੀ। ਸੀਮਾ ਲੋਕਾਂ ਦੇ ਘਰ ਚਾਰ ਦਿਨ ਕੰਮ ਕਰਕੇ ਗੁਜ਼ਾਰਾ ਕਰਦੀ ਸੀ ਤੇ ਕੁਝ ਪੈਸੇ ਆਪਣੇ ਬੱਚਿਆਂ ਲਈ ਜੋੜ ਵੀ ਲੈਂਦੀ ਸੀ। ਮਹਿਕ ਤੋਂ ਬਿਨਾਂ ਉਸ ਦੀ ਇੱਕ ਹੋਰ ਨਿੱਕੀ ਧੀ ਭਾਵਨਾ ਸੀ, ਜੋ ਅਜੇ ਛੋਟੇ ਸਕੂਲ ਵਿੱਚ ਹੀ ਸੀ। ਸੀਮਾ ਨੂੰ ਆਪਣੀਆਂ ਧੀਆਂ ਦਾ ਫਿਕਰ ਖਾ ਰਿਹਾ ਸੀ। ਸੀਮਾ ਦਾ ਭਰਾ ਤਰਲੋਕ, ਜੋ ਇੱਕ I T company ਵਿੱਚ ਕੰਮ ਕਰਦਾ ਸੀ, ਸੀਮਾ ਦੀ ਮਦਦ ਜ਼ਰੂਰ ਕਰਦਾ ਸੀ। ਜਦੋਂ ਮਾਸਟਰ ਬਲਵੀਰ ਸਿੰਘ ਕੋਲ ਜਸਪ੍ਰੀਤ ਨੇ ਆਪਣੇ ਪਾਪਾ ਦੀ ਮਦਦ ਲਈ ਕਿਸੇ ਕੰਮ ਕਰਨ ਵਾਲੀ ਬਾਰੇ ਗੱਲ ਕੀਤੀ, ਤਦ ਉਸਨੇ ਸੀਮਾ ਦੀ ਧੀ ਤੇ ਸੀਮਾ ਦੀ ਸਿਫਾਰਿਸ਼ ਪਾਉਂਦਿਆਂ ਉਸ ਨੂੰ ਆਖਿਆ ਸੀ, ਜਸਪ੍ਰੀਤ, ਅਸਲ ਵਿੱਚ ਸੀਮਾ ਮੇਰੀ ਗੁਆਂਢਣੀ ਹੈ, ਵਿਚਾਰੀ ਅੱਠ ਪਾਸ ਹੈ। ਬਹੁਤ ਦੁੱਖ ਝੱਲਿਆ ਸੀਮਾ ਨੇ ਇਸ ਫੌਜੀ ਤੇ ਉਸ ਦੇ ਟੱਬਰ ਹੱਥੋਂ। ਫੌਜੀ ਦੇ ਵੱਡੇ ਭਰਾ ਨੇ ਇੱਕ ਵਾਰ ਸੀਮਾ ਨੂੰ ਹੱਥ ਪਾ ਲਿਆ ਸੀ, ਜਦੋਂ ਫੌਜੀ ਮਿਲਟਰੀ ਵਿੱਚ ਸੀ, ਤੇ ਉਦੋਂ ਮਹਿਕ ਮਸੀਂ ਸਾਲ ਦੀ ਹੋਵੇਗੀ। ਸੀਮਾ ਉਸ ਦੇ ਗਲ ਪੈ ਗਈ ਤੇ ਥਾਣੇ ਚਲੀ ਗਈ ਸੀ। ਪਰ ਉਦੋਂ ਮੈਂ ਤੇ ਤੇਰੀ ਚਾਚੀ ਜੀ ਇਹਨੂੰ ਸਮਝਾ ਕੇ ਘਰੇ ਲਿਆਏ ਸੀ। ਫੌਜੀ ਦੇ ਵੱਡੇ ਭਰਾ ਦੇ ਦੋ ਚਾਰ ਥੱਪੜ ਮਾਰ ਕੇ ਥਾਣੇਦਾਰ ਨੇ ਉਹਨੂੰ ਤਾੜਨਾ ਦੇ ਕੇ ਛੱਡ ਦਿੱਤਾ ਸੀ। ਕੁਝ ਦੇਰ ਅਟਕ ਕੇ ਉਸ ਗੱਲ ਕਰਨੀ ਉਸ ਬੰਦੇ ਨੇ ਇਸ ਨੂੰ ਘਰੋਂ ਕੱਢ ਦਿੱਤਾ, ਕਿਉਂਕਿ ਮਕਾਨ ਉਸ ਦੇ ਹੀ ਨਾਂ ਉੱਤੇ ਸੀ। ਸੀਮਾ ਦੇ ਮਾਪਿਆਂ ਨੇ ਕਮਰਾ, ਰਸੋਈ ਤੇ ਬੈਠਕ ਵਾਲੇ ਘਰ ਨੂੰ ਖਰੀਦ ਕੇ ਇਸ ਦਾ ਰਹਿਣ ਦਾ ਪ੍ਰਬੰਧ ਕਰ ਦਿੱਤਾ, ਜਿਸ ਦੀਆਂ ਕਿਸ਼ਤਾਂ ਇਸ ਦੇ ਭਰਾ ਨੇ ਦਿੱਤੀਆਂ। ਜਦੋਂ ਫੌਜੀ ਪੈਨਸ਼ਨ ਲੈ ਕੇ ਘਰ ਆਇਆ ਤਦ ਉਹ ਸੀਮਾ ਵਿੱਚ ਹੀ ਦੋਸ਼ ਕੱਢਣ ਲੱਗਾ। ਬਸ ਝੁੱਕ ਕੇ ਇਹਨੇ ਵਕਤ ਕੱਟਣਾ ਸ਼ੁਰੂ ਕਰ ਦਿੱਤਾ। ਮਹਿਕ ਬਹੁਤ ਹੁਸ਼ਿਆਰ ਹੈ ਤੇ ਛੋਟੀ ਕੁੜੀ ਵੀ, ਪਰ ਪੜ੍ਹਾਈ ਲਈ ਇਹਨਾਂ ਕੋਲ ਕੁਝ ਨਹੀਂ। ਭਲਾ ਕੱਲਾ ਮਾਮਾ ਕੀ ਕਰੀ ਜਾਵੇ, ਉਹਦੇ ਵੀ ਦੋ ਬੱਚੇ ਆ। ਇਸ ਕਰਕੇ ਬਹੁਤ ਦੇਰ ਤੋਂ ਸੀਮਾ ਲੋਕਾਂ ਦੇ ਘਰ ਕੰਮ ਕਰਦੀ ਆ ਰਹੀ ਹੈ। ਜੇ ਤੂੰ ਰੱਖ ਲਵੇਂ ਕੰਮ ਉੱਤੇ, ਫੇਰ ਇਹ ਪੜ੍ਹ ਜਾਵੇਗੀ ਤੇ ਫੇਰ ਕਿਤੇ ਨੌਕਰੀ ਲਗਵਾ ਦੇਵਾਂਗੇ। ਛੋਟੀ ਕੁੜੀ ਭਾਵਨਾ ਦੀ ਫੀਸ ਮੈਂ ਭਰਦਾ, ਉਹ ਮੇਰੇ ਸਕੂਲ ਵਿੱਚ ਹੀ ਪੜ੍ਹਦੀ ਹੈ। ਬਿਲਕੁਲ ਚਾਚਾ ਜੀ, ਤੁਸੀਂ ਸੀਮਾ ਦੀ ਮੇਰੇ ਨਾਲ ਗੱਲ ਕਰਵਾ ਦੇਵੋ, ਨਾਲੇ ਮਹਿਕ ਦੀ ਫੀਸ ਮੈਂ ਭਰਾਂਗੀ। ਇਹ ਤਾਂ ਬਹੁਤ ਵਧੀਆ ਹੋਵੇਗਾ, ਗਰੀਬ ਦੀ ਹਾਲਤ ਸੰਵਰ ਜਾਏਗੀ। ਜੋ ਬਣਦਾ ਉਹ ਵੀ ਸੀਮਾ ਨੂੰ ਮਹੀਨੇ ਦਾ ਦੇ ਦੇਵਾਂਗੀ। ਉਹ ਚੰਗਾ ਬੀਬਾ, ਇਹ ਦਾਨਾਂ ਵਿੱਚੋਂ ਦਾਨ ਹੈ, ਗੁਰਦੁਆਰੇ ਜਾ ਕੇ ਪੈਸੇ ਚਾੜ੍ਹਨੇ। ਹੁਣ ਤਾਂ ਰਾਜਨੀਤਿਕ ਲੋਕਾਂ ਦੇ ਘਰ ਭਰਨ ਬਰਾਬਰ ਆ। ਅਸਲ ਪੁੰਨ ਇਹੋ ਹੀ ਹੈ। ਮੈਂ ਲੰਗਰ ਲਈ ਭਾਵੇਂ ਕਦੇ ਪੈਸੇ ਦੇ ਦੇਵਾਂ, ਨਹੀਂ ਤਾਂ ਮੈਂ ਇੰਝ ਹੀ ਦਾਨ ਕਰਦਾ ਰਹਿੰਦਾ।
ਤੇਰਾ ਇਹ ਦਾਨ ਵੱਡਾ ਦਾਨ ਹੋਵੇਗਾ, ਬਲਵੀਰ ਸਿੰਘ ਨੇ ਜਸਪ੍ਰੀਤ ਦੀ ਸ਼ਲਾਘਾ ਕਰਦਿਆਂ ਆਖਿਆ। ਇੰਜ ਸੀਮਾ ਦੇ ਪਰਿਵਾਰ ਦੀ ਮਦਦ ਦੇ ਨਾਲ ਹੀ ਜਸਪ੍ਰੀਤ ਆਪਣੇ ਪਾਪਾ ਨੂੰ ਵੀ ਸੁੱਖ ਦੇਣਾ ਚਾਹੁੰਦੀ ਸੀ, ਜੋ ਇਸ ਉਮਰ ਵਿੱਚ ਵੀ ਆਪਣੇ ਤੇ ਨਿੱਕੇ ਚੰਨੀ ਲਈ ਖਾਣਾ ਬਣਾਉਂਦੇ ਸਨ। ਭਾਵੇਂ ਚੰਨੀ ਘਰ ਦੀ ਸਫਾਈ ਵਿੱਚ ਆਪਣੇ ਪਾਪਾ ਦਾ ਥੋੜਾ ਬਹੁਤ ਹੱਥ ਵਟਾਉਂਦਾ ਰਹਿੰਦਾ ਸੀ। ਉਸਨੇ ਮਹਿਕ ਨੂੰ ਤਨਖਾਹ ਦੇ ਕੇ ਤੇ ਉਸ ਦੀ ਫੀਸ ਭਰ ਕੇ ਸੀਮਾ ਦੀ ਮਦਦ ਕਰਨ ਦਾ ਫੈਸਲਾ ਲੈ ਲਿਆ ਸੀ ਤੇ ਇਸ ਕੰਮ ਉੱਤੇ ਦ੍ਰਿੜ ਰਹਿਣ ਦੀ ਬਲਬੀਰ ਸਿੰਘ ਕੋਲ ਉਸਨੇ ਸਹੁੰ ਵੀ ਖਾਧੀ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।